ਕੀ ਲੱਗਦਾ ਵੀ ਜਿਹੜਾ ਏਜੰਟਾਂ ਦੇ ਖਿਲਾਫ ਭਾਨਾ ਸਿੱਧੂ ਵੱਲੋਂ ਅੱਜ ਇਕੱਠ ਰੱਖਿਆ ਗਿਆ, ਤੁਹਾਨੂੰ ਕੀ ਲੱਗਦਾ ਇਹਦੇ ਬਾਰੇ?
ਜਿਹੜਾ ਭਾਨੇ ਵੱਲੋਂ ਕੱਟ ਰੱਖਿਆ ਗਿਆ, ਉਹ ਕੋਈ ਆਪਣੀ ਲੜਾਈ ਤਾਂ ਲੜ ਨਹੀਂ ਰਿਹਾ ਹੈਗਾ। ਤੁਸੀਂ ਸਾਡਾ ਸਾਥ ਦੇਖੋ, ਕਿੰਨਾ ਯੂਥ ਖੜਾ, ਕਿੰਨੇ ਦੁਖੀ ਪਰਿਵਾਰ ਖੜੇ ਨੇ। ਨਾ ਤਾਂ ਕਿ ਇਹਨੇ ਸਾਨੂੰ ਕਿਸੇ ਨੇ ਦੋ ਦੋ ਸੌ ਦੀ ਪਰਚੀ ਕਟਾਉਣੀ ਹੈ, ਨਾ ਕਿਸੇ ਨੇ ਸਾਡੇ ਤੇ ਕੋਈ ਅਵਾਰਡ ਪਾਉਣਾ। ਸਿਰਫ ਇਹਨਾਂ ਨੂੰ ਮਾਣ ਹੈ ਵੀ ਇਹ ਸੱਚ ਦੀ ਲੜਾਈ ਲੜਨਗੇ।
ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਪੰਤਾਲੀ ਪੰਤਾਲੀ ਲੱਖ ਰੁਪਏ ਦੇ ਕੇ ਅਮਰੀਕਾ ਲਈ ਤੁਸੀਂ ਕਹਿੰਦੇ ਕੱਚੇ ਜਾਂਦੇ, ਉਹਨਾਂ ਨੂੰ ਇੱਥੇ ਹੀ ਕੰਮ ਕਰ ਲੈਣਾ ਚਾਹੀਦਾ?
ਅਸੀਂ ਤਾਂ ਆਪ ਇਹੀ ਗੱਲ ਕਹਿੰਦੇ ਆ, ਪਰ ਜੇ ਕੋਈ ਫਸ ਜਾਵੇ ਭਾਜੀ, ਹੁਣ ਅਸੀਂ ਫਰੈਂਚਾਈਜ਼ ਦਾ ਵਾਅਦਾ ਕਰਦੇ ਆ, ਜੇ ਕੋਈ ਮੇਰੇ ਕੋਲ ਫਸ ਜਾਵੇ, ਮੇਰਾ ਵਿਰੋਧ ਕਰਨ ਵਾਲਾ ਵੀ ਤਾਂ ਕੋਈ ਚਾਹੀਦਾ ਨਾ।
ਮੇਰਾ ਸਵਾਲ ਤਾਂ ਇਹ ਵੀ ਜਦੋਂ ਸਾਰੇ ਪੈਸੇ ਬਾਅਦ ਚ ਲੈਂਦੇ ਆ, ਫਿਰ ਠੱਗੀ ਕਿਵੇਂ?
ਇਹਦਾ ਵੀ ਭਾਨਾ protest ਕਰ ਰਿਹਾ, ਇਹ ਲੋਕ ਦੁਖੀ ਨੇ, ਉਹ ਸੱਚ ਦੀ ਆਵਾਜ਼ ਉਠਾ ਰਿਹਾ ਤੇ ਅਸੀਂ ਉਹਦੇ ਨਾਲ।
ਇਮੀਗ੍ਰੇਸ਼ਨ ਏਜੰਟਾਂ ਦੇ ਖਿਲਾਫ ਅੱਜ ਭਾਨਾ ਸਿੱਧੂ ਵੱਲੋਂ ਇੱਕ ਅੰਬ ਸਾਹਿਬ ਗੁਰਦੁਆਰਾ ਦੇ ਵਿੱਚ ਜਿਹੜਾ ਇਕੱਠ ਰੱਖਿਆ ਗਿਆ, ਉੱਥੇ ਹੀ ਇੱਕ ਇਨਫਲੂਐਂਸਰ Honey Sethi ਉਹ ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੇਠੀ ਸਾਹਿਬ, ਕੀ ਲੱਗਦਾ ਵੀ ਜਿਹੜਾ ਏਜੰਟਾਂ ਦੇ ਖਿਲਾਫ ਭਾਨਾ ਸਿੱਧੂ ਵੱਲੋਂ ਅੱਜ ਇਕੱਠ ਰੱਖਿਆ ਗਿਆ, ਤੁਹਾਨੂੰ ਕੀ ਲੱਗਦਾ ਇਹਦੇ ਬਾਰੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਭਾਨੇ ਵੱਲੋਂ ਕੱਟ ਰੱਖਿਆ ਗਿਆ, ਉਹ ਕੋਈ ਆਪਣੀ ਲੜਾਈ ਤਾਂ ਲੜ ਨਹੀਂ ਰਿਹਾ ਹੈਗਾ। ਜੇ ਸਭ ਤੋਂ ਪਹਿਲਾਂ ਸਵਾਲ ਆਂਦਾ ਵੀ ਉਹਨਾਂ ਦੇ ਪਰਸਨਲ ਇੰਟਰਸਟ ਦਾ, ਉਹ ਸ਼ਰੇਆਮ ਹੁਣ ਵੀ ਇਹ ਗੱਲ ਕਹਿ ਰਿਹਾ, ਠੀਕ ਹੈ, ਵੀ ਜੇ ਤਾਂ ਮੈਂ ਕਿਸ ਤੋਂ ਪੈਸੇ ਲਏ ਨੇ ਜਾਂ ਮੇਰੇ ਨਾਲ ਦੇ ਨੇ ਕਿਸੇ ਨੇ ਲਏ ਨੇ। ਹੁਣ ਜੇ ਮੇਰੀ ਉਹਦੇ ਨਾਲ ਦੋਸਤੀ ਹੈ, ਹੁਣ ਮੈਂ ਦੋਰਾਹੇ 'ਚ ਭਾਨੇ ਦਾ ਨਾਂ ਲੈ ਕੇ ਕਿਸੇ ਤੋਂ ਦੋ ਚਾਰ ਲੱਖ ਲੈ ਲਵਾਂ ਤੇ ਭਾਨੇ ਨੂੰ ਪਤਾ ਹੀ ਨਾ ਹੋਵੇ, ਇਹ ਤਾਂ ਗੱਲ ਹੋਰ ਹੈ। ਜੇ ਪਤਾ ਤਾਂ ਉਹਦੇ ਤੱਕ ਪਹੁੰਚੋ, ਅਸੀਂ ਵੀ ਦਿਖਾ ਦੇਣਾ। ਜੇ ਭਾਨੇ ਨੇ, ਭਾਨੇ ਦੇ ਭਰਾ ਨੇ ਪੈਸੇ ਲਏ ਆ ਜਾਂ ਕਿਸੇ ਤੋਂ ਵੀ ਖਾਧੇ ਆ, ਤਾਂ ਅਗਲਾ ਸ਼ਰੇਆਮ ਕਹਿੰਦਾ ਤੁਸੀਂ ਉਹ ਕਿਉਂ ਨਹੀਂ ਆਉਂਦੇ? ਤੁਸੀਂ ਸਾਡਾ ਸਾਥ ਦੇਖੋ, ਕਿੰਨਾ ਯੂਥ ਖੜਾ, ਕਿੰਨੇ ਦੁਖੀ ਪਰਿਵਾਰ ਖੜੇ ਨੇ। ਨਾ ਤਾਂ ਕਿ ਇਹਨੇ ਸਾਨੂੰ ਕਿਸੇ ਨੇ ਦੋ ਦੋ ਸੌ ਦੀ ਪਰਚੀ ਕਟਾਉਣੀ ਹੈ, ਨਾ ਕਿਸੇ ਨੇ ਸਾਡੇ ਤੇ ਕੋਈ ਅਵਾਰਡ ਪਾਉਣਾ। ਸਿਰਫ ਇਹਨਾਂ ਨੂੰ ਮਾਣ ਹੈ ਵੀ ਇਹ ਸੱਚ ਦੀ ਲੜਾਈ ਲੜਨਗੇ। ਭਾਨੇ ਨਾਲ ਅਸੀਂ ਪਹਿਲੀ ਵਾਰੀ ਇਦਾਂ ਦੇ ਮਤਲਬ ਰੋਸ ਮਾਰਚ ਦੇ ਵਿੱਚ ਆਏ ਆ ਵੀ ਚਲੋ ਜੇ ਉਹ ਬੰਦਾ ਸਹੀ ਕੰਮ ਕਰਦਾ ਤਾਂ ਸਾਡਾ ਵੀ, ਅਸੀਂ ਵੀ ਬਿਜ਼ਨਸ ਕਰਦੇ ਹਾਂ, ਅਸੀਂ ਵੀ ਬੈਠ ਕੇ ਹੁਣ ਇਹ ਤੋਂ ਇਹ ਵੀ ਗੱਲਾਂ ਸਿੱਖਦੇ ਹਾਂ ਵੀ ਜੇ ਕੋਈ ਸਾਡੇ 'ਚ ਵੀ ਕਮੀ ਪੇਸ਼ੀਆਂ ਨੇ, ਸਾਨੂੰ ਕੱਢਣੀਆਂ ਚਾਹੀਦੀਆਂ ਨੇ। ਪਰ ਅਸੀਂ ਪੂਰਨ ਤੌਰ ਤੇ ਭਾਨੇ ਦੇ ਨਾਲ ਆ। ਜੇ ਸਾਡੇ ਏਰੀਏ 'ਚ ਵੀ ਕੋਈ ਏਜੰਟ ਕਿਸੇ ਨਾਲ ਧੱਕਾ ਕਰਦਾ, ਸਾਰੇ ਏਜੰਟ ਨਹੀਂ ਜੀ ਮਾੜੇ ਹੁੰਦੇ, ਐ ਤਾਂ ਦੁਨੀਆ ਬਾਹਰ ਵੀ ਗਈ ਹੈ, ਕਈ ਸੈਟਲ ਵੀ ਹੋਏ ਨੇ ਉੱਧਰ, ਕੰਮ ਮਿਲਣਾ ਨਾ ਮਿਲਣਾ, ਹਾਂ ਉਹਨੂੰ ਝੂਠੇ ਦਿਲਾਸੇ ਦਿਲਾਉਣੇ ਆ, ਗੱਲ ਗਲਤ ਹੈ। ਹੁਣ ਅਸੀਂ ਸ਼ਾਪ ਖੋਲ ਰਹੇ ਹਾਂ, ਅਸੀਂ ਅਗਲੇ ਨੂੰ ਕਹੀਏ ਵੀ ਤੈਨੂੰ ਲੱਖ ਰੁਪਈਆ ਰੋਜ਼ ਦਾ ਕਰਕੇ ਦੇਵਾਂਗੇ, ਇਹ ਗੱਲ ਗਲਤ ਹੈ। ਅਸੀਂ ਤੈਨੂੰ ਬਿਜ਼ਨਸ ਕਰਕੇ ਦੇਵਾਂਗੇ, ਚਲਾਉਣਾ ਤੁਸੀਂ ਆ, ਅਸੀਂ ਤੁਹਾਨੂੰ ਰਾਹ ਪਾ ਦੇਣਾ। ਹਾਂ ਉਹਦੇ ਨਾਮ ਤੇ ਅਸੀਂ ਧੱਕਾ ਕਰੀਏ, ਉਹ ਸਾਡੇ ਤੇ ਗਲਤ ਗੱਲ ਹੈ। ਪਰ ਗੱਲ ਕਹਿਣ ਦੇ ਵੀਰ ਪਰਸਨਲ ਇਸ਼ੂ ਲਈ ਨਹੀਂ ਫਿਰਦਾ, ਉਹ ਸਮਾਜਿਕ ਇਸ਼ੂ ਲਈ ਫਿਰਦਾ। ਇੱਕ ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਵੀ ਜਿਹਦੇ ਲਈ ਜੇ ਕੋਈ ਠੱਗੀ ਕਰਦਾ, ਸਾਰੀ ਸਾਰੀ ਉਮਰ ਦੀ ਕਮਾਈ ਕੋਈ ਪੰਜ ਸੱਤ ਹਜ਼ਾਰ ਰੁਪਏ ਨਾਲ ਤਾਂ ਵੀਜ਼ੇ ਲੱਗਦੇ ਨਹੀਂ, ਤੁਹਾਨੂੰ ਵੀ ਪਤਾ, ਲੱਖਾਂ ਦਸ ਦਸ ਵੀਹ ਵੀਹ ਪੱਚੀ ਪੱਚੀ ਲੱਖ ਤੀਹ ਤੀਹ ਲੱਖ ਦੀ ਗੇਮ ਵੀ ਹੈਗੀ ਹੈ। ਹਰਿਆਣੇ ਵੱਲੀ ਅਸੀਂ ਆਪ ਤਿੰਨ ਹਜ਼ਾਰ ਫਾਈਲਾਂ ਹੁਣ ਪੰਤਾਲੀ ਪੰਤਾਲੀ ਲੱਖ ਰੁਪਇਆ ਕੱਚੇ 'ਚ ਦੇ ਕੇ ਲੋਕੀ ਅਮਰੀਕਾ ਜਾਂਦੇ ਨੇ।
ਪੰਤਾਲੀ ਪੰਤਾਲੀ ਲੱਖ ਕੱਚੇ 'ਚ ਦੇ ਕੇ।
ਤੁਹਾਡੀ ਗੱਲ ਰੋਕ ਰਿਹਾ ਵਿੱਚ, ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਪੰਤਾਲੀ ਪੰਤਾਲੀ ਲੱਖ ਰੁਪਏ ਦੇ ਕੇ ਅਮਰੀਕਾ ਲਈ ਤੁਸੀਂ ਕਹਿੰਦੇ ਕੱਚੇ ਜਾਂਦੇ, ਉਹਨਾਂ ਨੂੰ ਇੱਥੇ ਹੀ ਕੰਮ ਕਰ ਲੈਣਾ ਚਾਹੀਦਾ?
ਅਸੀਂ ਤਾਂ ਆਪ ਇਹੀ ਗੱਲ ਕਹਿੰਦੇ ਆ, ਪਰ ਜੇ ਕੋਈ ਫਸ ਜਾਵੇ ਭਾਜੀ, ਹੁਣ ਅਸੀਂ ਫਰੈਂਚਾਈਜ਼ ਦਾ ਵਾਅਦਾ ਕਰਦੇ ਆ, ਜੇ ਕੋਈ ਮੇਰੇ ਕੋਲ ਫਸ ਜਾਵੇ, ਮੇਰਾ ਵਿਰੋਧ ਕਰਨ ਵਾਲਾ ਵੀ ਤਾਂ ਕੋਈ ਚਾਹੀਦਾ ਨਾ। ਮੰਨ ਲਓ ਮੈਂ ਵਾਅਦਾ ਕਰਦਾ ਵੀ ਮੇਰੇ ਨਾਲ ਚਲੋ ਆਈ ਪੈਰੀ ਬਾਈ ਖੜਾ ਹੈ, ਪਟਿਆਲੇ ਕਰਨ ਲੱਗਿਆ ਕੰਮ, ਇਹ ਤੋਂ ਮੈਂ ਪੈਸੇ ਲੈ ਕੇ ਖਾ ਜਾਵਾਂ ਜਾਂ ਇਹਦੇ ਨਾਲ ਧੱਕਾ ਕਰਾਂ, ਇਹਨੇ ਤਾਂ ਮੈਨੂੰ ਪੇਮੈਂਟ ਜਾਂ ਮੇਰੇ ਤੋਂ ਸਮਾਨ ਤਾਂ ਖਰੀਦਣਾ ਵੀ ਮੇਰਾ ਰੁਜ਼ਗਾਰ ਨਵਾਂ ਸ਼ੁਰੂ ਹੋਵੇ। ਇਹੀ ਕੰਮ ਏਜੰਟਾਂ ਦਾ ਵਾ, ਅਗਲਾ ਆਪਣੇ ਝਾਂਸੇ 'ਚ ਫ੍ਰੀ ਦੇ ਵਿੱਚ ਕੰਮ ਕਰਵਾਵਾਂਗੇ, ਫ੍ਰੀ ਦੇ ਵਿੱਚ ਬਾਹਰ ਭੇਜਾਂਗੇ। ਆ ਮੈਂ ਉਹ ਫੋਟੋ ਲੱਗੀ ਦੇਖ ਕੇ ਬੜਾ ਹੈਰਾਨ ਆ, ਮੈਂ ਤੁਹਾਨੂੰ ਵੀ ਕਿਹਾ ਉਹ ਯੂ ਐਲ ਓ ਦੀ ਵੀ ਉਹਦਾ ਸਰੂਪ ਦੇਖਿਆ ਜੀ, ਉਹ ਕਿੱਦਾਂ ਆਪਣੇ ਪਿੰਡ ਨਾਲ ਜੁਆਇਨ ਆ, ਕਿੱਦਾਂ ਲੱਗਦਾ। ਉਹ ਜੇ ਕੋਈ ਉਹਦੀ ਫੋਟੋਆਂ ਲਈ ਫਿਰਦਾ ਤਾਂ ਉਹਨਾਂ ਧੱਕਾ ਹੋਇਆ ਹੀ ਹੋਣਾ, ਪਰ ਉਹ ਐਡ ਇਹ ਦੇ ਰਹੇ ਨੇ ਵੀ ਅਸੀਂ ਤਾਂ ਪੈਸੇ ਹੀ ਨਹੀਂ ਕੋਈ ਲੈਂਦੇ।
ਬਹੁਤ ਸਾਰੇ ਇਮੀਗ੍ਰੇਸ਼ਨ ਏਜੰਟ ਇਹ ਕਹਿੰਦੇ ਆ ਵੀ ਵੀਜ਼ਾ ਲੱਗਣ ਤੋਂ ਬਾਅਦ ਪੈਸੇ ਲਵਾਂਗੇ, ਫਿਰ ਠੱਗੀ ਕਿਵੇਂ ਹੁੰਦੀ ਹੈ?
ਜੇ ਭਾਜੀ ਇਹ ਦੁਖੀ ਨੇ ਤਾਂ ਹੀ ਆਏ ਨੇ।
ਮੇਰਾ ਸਵਾਲ ਤਾਂ ਇਹ ਵੀ ਜਦੋਂ ਸਾਰੇ ਪੈਸੇ ਬਾਅਦ ਚ ਲੈਂਦੇ ਆ, ਫਿਰ ਠੱਗੀ ਕਿਵੇਂ?
ਇਹਦਾ ਪ੍ਰੋਸੈਸ ਫਿਰ ਦਫ਼ਤਰ ਸਾਨੂੰ ਖੋਲ੍ਹਣਾ ਪੈਣਾ ਤਾਂ ਪਤਾ ਲੱਗਣਾ। ਸਾਨੂੰ ਇਹ ਪਤਾ ਵੀ ਭਾਨਾ protest ਕਰ ਰਿਹਾ, ਇਹ ਲੋਕ ਦੁਖੀ ਨੇ, ਉਹ ਸੱਚ ਦੀ ਆਵਾਜ਼ ਉਠਾ ਰਿਹਾ ਤੇ ਅਸੀਂ ਉਹਦੇ ਨਾਲ। ਮੈਨੂੰ ਪ੍ਰੋਸੈਸ ਦਾ ਬਿਲਕੁਲ ਨਹੀਂ ਪਤਾ। ਹਾਂ, ਇੰਨਾ ਕੁ ਜ਼ਰੂਰ ਅਕਲ ਹੈਗੀ ਹੈ ਵੀ ਇਹ ਜੇ ਦੁਖੀ ਨੇ ਤਾਂ ਤਾਂ ਵੀਰਵਾਰ ਉਹਦੇ ਘਰੇ ਜਾਂਦੇ ਨੇ, ਤਾਂ ਤਾਂ ਫਾਈਲਾਂ 'ਚ ਕਰੋੜਾਂ ਰੁਪਈਆ ਉਹ ਵਾਪਸ ਦਵਾ ਚੁੱਕਿਆ ਵਾ। ਨਹੀਂ ਫਿਰ ਉਹ ਔਨ ਕੈਮਰਾ ਗੱਲਾਂ ਨਾ ਨਾ ਕਰੇ। ਜੇ ਇਹਦਾ ਕਿਤੇ ਪੰਜ ਲੱਖ ਫਸਿਆ, ਜੇ ਤਾਂ ਮੈਂ ਉਹਨੂੰ ਵੀਡੀਓ 'ਚ ਲਿਆਂਦਾ, ਇਹਦਾ ਪੰਜ ਦਵਾ ਤਾਂ ਮੈਨੂੰ ਕੀ ਬਣਨਾ? ਇਹਨੂੰ ਮੈਂ ਆਫ ਕੈਮਰਾ ਕਰਾਂ ਵੀ ਤਿੰਨ ਮੈਨੂੰ ਦੇ ਦੀ, ਦੋ ਤੂੰ ਲੈ ਲਈ, ਫਿਰ ਤਾਂ ਹੋ ਸਕਦੀ ਹੈ ਠੱਗੀ। ਹੁਣ ਸਾਰਾ ਕੁਝ ਕੈਮਰੇ ਸਾਹਮਣੇ ਹੈ ਜੀ। ਅਸੀਂ ਗੁਰੂ ਘਰ ਖੜੇ ਹਾਂ, ਗੁਰੂ ਘਰ ਨੂੰ ਮੰਨਣ ਵਾਲੇ ਬੰਦੇ ਹਾਂ ਅਸੀਂ। ਜੇ ਕੱਲ੍ਹ ਨੂੰ ਇਹ ਭਾਨਾ ਗਲਤ ਹੋਊਗਾ ਕਿਸੇ ਥਾਂ, ਤਾਂ ਇੰਨਾ ਜਿਗਰਾ ਅਸੀਂ ਇਹ ਵੀ ਰੱਖਦੇ ਹਾਂ ਵੀ ਇਹਦਾ ਵੀ ਵਿਰੋਧ ਕਰ ਸਕੀਏ। ਅਸੀਂ ਕਿਸੇ ਦੇ ਅੰਨੇ ਭਗਤ ਨਹੀਂ ਹੈਗੇ। ਹਾਂ, ਇਹ ਗੱਲ ਹੈ ਵੀ ਉਹ ਸੱਚ ਦਾ ਸਾਥ ਦੇ ਰਿਹਾ ਉਹਦੇ ਨਾਲ ਆ ਤਾੜੀਆਂ, ਸਾਰਾ ਕੁਝ ਇਦਾਂ ਹੀ ਥੋੜੀ ਹੋ ਰਿਹਾ ਜੀ।
ਕੱਲ ਤੁਸੀਂ ਅਰਮਾਨ ਮਲਿਕ ਦੇ ਉੱਥੇ ਵੀ ਪਹੁੰਚੇ ਸੀਗੇ, ਉੱਥੇ ਤੁਹਾਨੂੰ ਲੱਗਦਾ ਵੀ ਮੁੱਦਾ ਸੁਲਝ ਗਿਆ?
ਮੁੱਦਾ ਤਾਂ ਜੇ ਉਹਨੇ ਹੁਣ ਤਾਂ ਕੁੜੀ ਨੇ ਮਾਫੀ ਮੰਗਣੀ ਸੀ, ਮੰਗ ਲਈ। ਜੇ ਕੋਈ ਹੁਣ ਆਪਣੀ ਜਾਨ ਗਵਾ ਕੇ ਹੀ ਉਹ ਇਸ ਟਾਈਮ ਡਿਪਰੈਸ਼ਨ 'ਚ ਆ ਕੁੜੀ। ਮੈਂ ਜ਼ਿਆਦਾਤਰ ਉਹਨਾਂ ਨਾਲ ਕਦੇ ਪਾਰਟੀਆਂ ਵਗੈਰਾ 'ਚ ਨਹੀਂ ਗਿਆ, ਨਾ ਕਿਸੇ ਨੇ ਦੇਖਿਆ ਹੋਣਾ। ਮੇਰੀ ਉਹਦੇ ਨਾਲ ਦੋਸਤੀ ਡੇਢ ਦੋ ਸਾਲ ਦੀ ਹੈਗੀ ਅਰਮਾਨ ਨਾਲ, ਔਰ ਉਹ ਮਾੜੇ ਟਾਈਮ 'ਚ ਸੀ। ਮੈਂ ਪਰਸੋਂ ਉਹਦੀ ਕੁੜੀ ਦੀ ਵੀਡੀਓ ਦੇਖੀ ਆ ਮੰਦਰ ਦੀ, ਜਦੋਂ ਉਹਨੇ ਮਾਤਾ ਤੋਂ ਹੀ ਮਾਫੀ ਮੰਗ ਲਈ। ਮੇਰੇ ਹਿਸਾਬ ਨਾਲ ਵੀ ਜਦੋਂ ਮਾਂ ਮਾਈ ਤੋਂ ਹੀ ਮਾਫੀ ਮੰਗ ਲਈ ਤੇ ਫਿਰ ਮੂਹਰੇ ਕਿਹਦੇ ਕਿਹਦੇ ਤੋਂ ਮੰਗੇ? ਤੇ ਉਹਨੇ ਆਪ ਸੇਵਾ ਲਵਾ ਲਈ। ਜੇ ਹੁਣ ਆਪਣੇ ਗੁਰੂ ਘਰ ਕਿਸੇ ਤੇ ਨਿਰਾਦਰ ਹੋ ਜਾਂਦਾ ਤਾਂ ਪੰਜ ਸਿੰਘ ਉਹਨੂੰ ਸਜ਼ਾ ਲਾ ਦਿੰਦੇ ਨੇ। ਉਹ ਲੱਗ ਗਈ ਤਾਂ ਗੱਲ ਪੂਰੀ ਹੋ ਗਈ। ਹੁਣ ਉਹ ਥਾਂ ਤਾਂ ਪੰਜ ਸੌ ਪੰਜ ਸੌ ਨੇ ਜੀ ਸ਼ਿਵ ਸੈਨਾ ਵਾਲੇ, ਪੰਜ ਸੌ ਤੋਂ ਥੋੜੀ ਮਾਫੀ ਮੰਗੂਗੀ। ਚਲੋ ਕੱਲ੍ਹ ਉਹ ਨਿਸ਼ਾਨ ਸ਼ਰਮਾ ਕੋਲ ਗਏ ਸੀ, ਮੈਨੂੰ ਕੋਈ ਇੰਟੈਂਸ਼ਨ ਨਹੀਂ ਸੀ ਵੀ ਉੱਥੇ ਉਹ ਮਿਲੂਗਾ। ਮੈਨੂੰ ਇਹ ਗੱਲ ਦਾ ਬਿਲਕੁਲ ਵੀ ਪਤਾ ਨਹੀਂ ਸੀ। ਸਾਨੂੰ ਇਹ ਪਤਾ ਸੀ ਵੀ ਖਰੜ ਦੇ ਵਿੱਚ ਕਾਲੀ ਮਾਤਾ ਮੰਦਿਰ ਹੈ, ਉੱਥੇ ਜਾਣਾ, ਉੱਥੇ ਕਿਸੇ ਨੇ ਬੁਲਾਇਆ ਤੇ ਉਹ ਲਾਸਟ ਵਾਰੀ ਹੈ। ਅਸੀਂ ਉਹਦੇ ਮਾੜੇ ਟਾਈਮ ਦੇ ਵਿੱਚ ਉਹਦੇ ਨਾਲ ਖੜੇ ਹਾਂ। ਨਾ ਤਾਂ ਕੋਈ ਅਰਮਾਨ ਮੈਨੂੰ ਪੰਜ ਸੌ ਹਜ਼ਾਰ ਰੁਪਈਆ ਦੇਣ ਨਾ ਨਾ ਮੈਨੂੰ ਲੋੜ। ਮੈਨੂੰ ਇਹ ਹੈ ਵੀ ਇੱਕ ਪਰਿਵਾਰ ਤੇ ਮਾੜਾ ਟਾਈਮ ਆਇਆ, ਗਲਤੀ ਸਾਰਿਆਂ ਤੋਂ ਹੁੰਦੀ ਹੈ, ਜੇ ਹੋ ਗਈ ਤਾਂ ਉਹਨੇ ਮਾਫੀ ਵੀ ਬਾਈ ਮੰਗ ਲਈ। ਪਰ ਜਿਹਨੇ ਹੁਣ ਆਪਣੇ ਆਪ ਨੂੰ ਇੱਕ ਵੱਡੇ ਬੰਦੇ ਨੂੰ ਲਿਆ ਕੇ ਲਾਈਮਲਾਈਟ 'ਚ ਲਿਆਉਣਾ, ਹੁਣ ਇੱਕ ਪੇਜ ਦੀ ਗੱਲ ਕਰਦਾ, ਉਹਦੇ ਦੋ ਸੌ ਤਿੰਨ ਸੌ ਵਿਊ ਸੀਗੇ, ਉਹਨੇ ਕੱਲ ਉਹਦੀ ਵੀਡੀਓ ਪਾਈ ਹੈ, ਮੈਂ ਰਾਤ ਹੈਰਾਨ ਸੀ, ਪੰਦਰਾਂ ਲੱਖ ਵਿਊ ਸੀ। ਦੋ ਸੌ ਤਿੰਨ ਸੌ ਤੋਂ ਉੱਤੇ ਵਿਊ ਕਦੀ ਟੱਪੇ ਹੀ ਨਹੀਂ ਉਹ ਪੇਜ ਤੇ।
ਮਤਲਬ ਕਿਸੇ ਪੱਤਰਕਾਰ ਦਾ ਨਹੀਂ, ਆਮ ਇਨਸਾਨ ਦਾ ਹੀ ਪੇਜ ਆ, ਉਹਨਾਂ ਨੇ ਨਹੀਂ ਬੁਲਾਇਆ ਸੀਗਾ, ਪੰਦਰਾਂ ਲੱਖ ਵਿਊ ਉਹਦੇ। ਫਿਰ ਇਹ ਚੀਜ਼ਾਂ ਛੋਟੀਆਂ ਨੇ ਜੀ? ਤੁਸੀਂ ਦੱਸੋ, ਅੱਜ ਕੱਲ੍ਹ ਫੇਮਸ ਹੋਣਾ ਵੀ ਬੜਾ ਔਖਾ ਵਾ।
Punjab ਦਾ ਜਿਹੜਾ ਯੂਥ ਬਾਹਰ ਜਾ ਰਿਹਾ, ਉਹਨੂੰ ਹੁਣ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਜੇ ਬਾਹਰ ਤਾਂ ਹੁਣ ਰੁਜ਼ਗਾਰ ਤਾਂ ਬਹੁਤ ਘੱਟ ਆ ਭਾਜੀ, ਜਿੰਨੇ ਕੁ ਸਾਡੇ ਵੀ ਨਾਲ ਦੇ ਗਏ ਆ, ਜਿੱਡਾ ਕੁ ਸਾਡਾ ਹਿਸਾਬ ਕਿਤਾਬ ਹੈ, Punjab 'ਚ ਹੀ ਬਹੁਤ ਕੁਛ ਹੈ, ਡੈਰੀ ਫਾਰਮ 'ਚ ਬੜਾ ਕੰਮ ਹੈ ਯਾਰ। ਪਰ ਇਹ ਇਹ ਸੋਚਦੇ ਨੇ ਵੀ ਬਾਹਰ ਜਾ ਕੇ ਡਾਲਰ ਜਦੇ ਗਿਰਨ ਲੱਗ ਜਾਣਗੇ। ਜੇ ਹੁਣ ਅਸੀਂ ਇੱਕ ਦੁਕਾਨ ਖੋਲ੍ਹਦੇ ਹਾਂ ਜਾਂ ਅਸੀਂ ਬਿਜ਼ਨਸ 'ਚ ਪਏ ਹਾਂ, ਤਾਂ ਉਹਨੂੰ ਦਸ ਸਾਲ ਹੋ ਗਏ ਮਿਹਨਤ ਕਰਦੇ ਨੂੰ, ਦਸ ਸਾਲ ਤੋਂ ਬਾਅਦ ਉਹ ਚੀਜ਼ਾਂ ਲਾਈਮਲਾਈਟ ਹੋਣੀਆਂ ਸ਼ੁਰੂ ਹੋਈਆਂ ਨੇ। ਜੇ ਮੈਂ ਅੱਜ ਦੁਕਾਨ ਖੋਲ੍ਹ ਕੇ ਕਹਾਂ ਵੀ ਅੱਜ ਇਹ ਮੈਨੂੰ ਪੰਜਾਹ ਹਜ਼ਾਰ ਲੱਖ ਰੁਪਏ ਬਣਨ ਲੱਗ ਜੇ, ਇਹ ਪੋਸੀਬਲ ਨਹੀਂ। ਇਹੀ ਉਹਨਾਂ ਦੀ ਸਟੇਟ ਆਫ ਮਾਈਂਡ ਆ। ਇੱਕ ਤਾਂ ਉਹਨਾਂ ਨੂੰ ਆਜ਼ਾਦੀ ਚਾਹੀਦੀ ਹੈ, ਮੇਨ ਗੱਲ ਸਭ ਤੋਂ ਫੰਡਾ ਹੈਗਾ ਪੈਸਿਆਂ ਦਾ ਨਹੀਂ, ਆਜ਼ਾਦੀ ਦਾ, ਵੀ ਨਾ ਉੱਤੇ ਮਾਂ ਪਿਓ ਹੈ, ਨਾ ਉੱਤੇ ਕੋਈ ਭੈਣ ਭਰਾ ਵਾ। ਉਰੇ ਜੇ ਮੈਂ ਰਾਤ ਦਾਰੂ ਪੀ ਕੇ ਆਉਣਾ ਤਾਂ ਮੇਰੀ ਮਾਂ ਜਾਂ ਘਰ ਵਾਲੀ ਰੋਕਦੀ ਹੈ, ਉੱਤੇ ਕੋਈ ਰੋਕਣ ਵਾਲਾ ਵੀਰੇ ਹੈ ਨਹੀਂ। ਸੋ ਯੂਥ ਉਹ ਚੀਜ਼ਾਂ ਚਾਹੁੰਦਾ, ਪਰ ਨਹੀਂ ਜਾਣਾ ਚਾਹੀਦਾ। ਉਰੇ ਕਿੰਨਾ ਕੁਛ ਹੈ, ਹੁਣ ਕਿੱਡੇ ਕਿੱਡੇ ਵੱਡੇ ਬਿਲਡਰ ਨੇ, ਤੁਹਾਡੇ ਪਿੱਛੇ ਬਿਲਡਿੰਗਾਂ ਨੇ, ਕੀ ਇਹ ਪੈਸੇ ਨਹੀਂ ਕਮਾਉਂਦੇ ਹੋਣਗੇ? ਬਸ ਉਹਨਾਂ ਨੇ ਦਿਮਾਗ ਲਾਇਆ ਵੀ ਲੋਕਾਂ ਨੂੰ ਚਾਹੀਦਾ ਕੀ ਹੈ, ਅਸੀਂ ਪ੍ਰੋਵਾਈਡ ਕੀ ਕਰਨਾ।
ਸੋ ਇਹ ਸਨ ਵੀਡੀਓ ਇਨਫਲੂਐਂਸਰ Honey Sethi, ਜਿਨ੍ਹਾਂ ਵੱਲੋਂ ਯੂਥ ਨੂੰ ਵੀ ਅਪੀਲ ਕੀਤੀ ਗਈ ਹੈ ਵੀ ਇੰਨੇ ਪੈਸੇ ਲਾ ਕੇ ਬਾਹਰ ਜਾਣ ਦੇ ਵਿੱਚ ਤੁਸੀਂ ਏਜੰਟਾਂ ਕੋਲ ਪੈਸੇ ਨਾ ਫਸਾਓ ਤੇ ਇੱਥੇ ਹੀ ਕੰਮ ਕਰੋ, ਰੁਜ਼ਗਾਰ ਕਰੋ। ਕੈਮਰਾਮੈਨ ਅਸ਼ਵਨੀ ਦੇ ਨਾਲ ਹਰਸ਼ਦੀਪ ਸਿੰਘ, On Air mohali।